ਉਨੱਤੀ ਤਰੀਕ ਨੂੰ ਅਸੀਂ ਇੱਕ ਆਪਣੀ ਐਸੋਸੀਏਸ਼ਨ ਦਾ ਜਨਰਲ ਇਜਲਾਸ ਰੱਖਿਆ ਹੋਇਆ ਸੀ। ਸਰਕਾਰ ਨੂੰ ਸ਼ਾਇਦ ਔਰ ਅਫਸਰਾਂ ਨੂੰ ਇਹ ਲੱਗਦਾ ਹੋਵੇ ਕਿ ਇਹ ਕਿਉਂਕਿ ਸ਼ਾਇਦ ਮੇਬੀ ਉਹਨਾਂ ਨੂੰ ਇਹ ਹੋਵੇ ਕਿ ਅਸੀਂ ਇਹਨਾਂ ਦੀਆਂ ਉਹ ਮੰਗਾਂ ਪੂਰੀਆਂ ਨਹੀਂ ਕਰ ਪਾਉਣੀਆਂ ਉਦੋਂ ਤੱਕ ਦਿੱਤੇ ਸਮੇਂ ਦੇ ਵਿੱਚ, ਤੇ ਇਹ ਕੋਈ ਉਨੱਤੀ ਤਰੀਕ ਨੂੰ ਨਵਾਂ ਸੰਘਰਸ਼ ਨਾ ਵਿੱਢ ਦੇਣ। ਅਸੀਂ ਇਹ ਸਮਝਦੇ ਹਾਂ ਵੀ ਉਸ ਨੂੰ ਤਾਰਪੀਡੋ ਕਰਨ ਲਈ ਇਹ ਇੱਕ ਸਾਜ਼ਿਸ਼ ਹੋ ਸਕਦੀ ਹੈ।
ਸਰ, ਵਿਜੀਲੈਂਸ ਵੱਲੋਂ।
ਦੂਸਰਾ ਇਹ ਆ ਕਿ ਫੋਕੀਆਂ ਸ਼ੋਹਰਤਾਂ ਲੈਣ ਦੀ ਜੋ ਆਦਤ ਹੈ ਸਾਡੇ ਅੱਜ ਦੇ ਮਾਹੌਲ ਦੇ ਵਿੱਚ, ਉਹਦੇ ਤਹਿਤ ਵੀ ਹੋ ਸਕਦੀ।
ਸਾਡੀ ਐਸੋਸੀਏਸ਼ਨ ਦੀਆਂ ਮੰਗਾਂ ਨੂੰ ਕਮਜ਼ੋਰ ਕਰਨ ਵਾਸਤੇ ਤਾਂ ਐਸੋਸੀਏਸ਼ਨ ਨੂੰ ਕਮਜ਼ੋਰ ਕਰਨ ਵਾਸਤੇ ਸਾਜ਼ਿਸ਼ ਕੀਤੀ ਜਾਪਦੀ ਹੈ। ਇਹਦੇ ਵਿੱਚ ਸਾਡੇ ਪ੍ਰਧਾਨ ਜੀ ਨੇ, ਚੰਨੀ ਸਾਹਿਬ ਨੇ ਤਪੇ ਦੇ ਵਿੱਚ ਕਾਫੀ ਸੁਧਾਰ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਜਿਹੜੇ ਵਸੀਕਾ ਨਵੀਸ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਉਹਨਾਂ ਨੂੰ ਵੀ ਉਹਨਾਂ ਦਾ ਵੀ ਸਿਸਟਮ ਬੰਦ ਕੀਤਾ ਹੋਇਆ ਸੀਗਾ। ਉਸ ਕਰਕੇ ਵੀ ਲੱਗਦਾ ਕਿ ਕਿਸੇ ਬੰਦੇ ਨੇ ਧੱਕੇ ਨਾਲ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ।
ਸਰ, ਜਿਵੇਂ ਅਹ, ਤੁਸੀਂ ਕਹਿ ਰਹੇ ਹੋ ਵੀ ਸਾਜ਼ਿਸ਼ ਹੈ ਇੱਕ ਇੱਕ ਡਿਪਾਰਟਮੈਂਟ, ਵਿਜੀਲੈਂਸ ਵੀ ਇੱਕ ਡਿਪਾਰਟਮੈਂਟ ਹੈ, ਰੈਵਨਿਊ ਡਿਪਾਰਟਮੈਂਟ ਹੈ।
ਸਰ, ਕਿਹਦੀ ਸਾਜ਼ਿਸ਼ ਲੱਗਦੀ ਆ ਆਹ?
ਡਿਪਾਰਟਮੈਂਟ ਇੱਕ ਇੱਕ ਦੂਜੇ ਡਿਪਾਰਟਮੈਂਟ ਦੇ ਖਿਲਾਫ ਸਾਜ਼ਿਸ਼ ਕਿਉਂ ਰਚੇਗਾ? ਇਹਦੇ ਪਿੱਛੇ ਕੌਣ ਆ?
ਦੇਖੋ, ਇਹਦੇ ਵਿੱਚ ਨਾ ਕੋਈ ਇਹ ਨਹੀਂ ਕਹਿ ਸਕਦੇ ਆਪਾਂ ਕਿ ਵਿਜੀਲੈਂਸ ਡਿਪਾਰਟਮੈਂਟ ਦੀ ਸਾਜ਼ਿਸ਼ ਹੈ। ਇਹਦੇ ਵਿੱਚ ਕਈ ਵਾਰੀ ਕੋਈ ਲੋਕਲ ਬੰਦੇ ਹੁੰਦੇ ਨੇ ਜਿਨ੍ਹਾਂ ਦਾ ਹੁੱਕਾ ਪਾਣੀ ਬੰਦ ਕੀਤਾ ਹੋਇਆ ਸੀ ਸਾਡੇ ਪ੍ਰਧਾਨ ਜੀ ਵੱਲੋਂ। ਕੁਛ ਇੱਦਾਂ ਦੇ ਵਿਅਕਤੀ ਸੀਗੇ ਜਿਹੜੇ ਤਹਿਸੀਲ ਦੇ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਉਹਨਾਂ ਨਾਲ ਵੀ ਡੀਲਿੰਗ ਬੰਦ ਕੀਤੀ ਹੋਈ ਸੀ ਪ੍ਰਧਾਨ ਜੀ ਨੇ। ਉਹ ਕਹਿੰਦੇ ਸੀ ਵੀ ਜਿਹਦਾ ਵੀ ਕੰਮ ਹੈਗਾ ਮੈਨੂੰ ਸਿੱਧਾ ਦੱਸੋ, ਮੈਂ ਆਪਦੇ ਆਪ ਕਰ ਦੂੰਗਾ। ਕਿਸੇ ਵੀ ਬੰਦੇ ਨੂੰ ਪਰੇਸ਼ਾਨ ਨਹੀਂ ਸੀ ਕੀਤਾ ਜਾ ਰਿਹਾ। ਤਾਂ ਉਹ ਲੋਕਾਂ ਦਾ ਜਿਨ੍ਹਾਂ ਦਾ ਦਾਲ ਫੁਲਕਾ ਤੋਰੀ ਫੁਲਕਾ ਚੱਲਦਾ ਸੀ ਅਤੇ ਇਸ ਚੀਜ਼ ਦੇ ਉੱਤੇ ਉਹਨਾਂ ਦਾ ਤੋਰੀ ਫੁਲਕਾ ਬੰਦ ਹੋਇਆ ਸੀ, ਅਤੇ ਹੋ ਸਕਦਾ ਉਹਨਾਂ ਵਿੱਚੋਂ ਕਿਸੇ ਨੇ ਕੋਈ ਸਾਜ਼ਿਸ਼ ਕੀਤੀ ਹੋਵੇ, ਧੱਕੇ ਨਾਲ ਫਸਾਉਣ ਦੀ ਕੋਸ਼ਿਸ਼ ਕੀਤੀ ਹੋਵੇ।
ਪਰ ਵਿਜੀਲੈਂਸ ਦੇ ਅਧਿਕਾਰੀਆਂ ਦਾ ਕਹਿਣਾ
ਅਸੀਂ ਚਾਹੁੰਦੇ ਹਾਂ ਕਿ ਕਿਸੇ ਰਿਟਾਇਰਡ ਜੱਜ ਤੋਂ ਸਾਰੇ ਮਸਲੇ ਦੀ ਜਾਂਚ ਕਰਾਈ ਜਾਵੇ ਅਤੇ ਜੋ ਵੀ ਜਿਹੜਾ ਹੈਗਾ ਤੱਥ ਸਾਰੇ ਸਾਹਮਣੇ ਰੱਖੇ ਜਾਣ। ਤਾਂ
ਪਰ ਵਿਜੀਲੈਂਸ ਦੇ ਅਧਿਕਾਰੀਆਂ ਦਾ ਕਹਿਣਾ ਕਿ ਰੈੱਡ ਹੈਂਡਡ ਸਾਰੀ ਕਾਰਵਾਈ ਹੋਈ ਆ, ਲੋਕ ਵੀ ਕਾਫੀ ਮੌਜੂਦ ਸੀ ਉੱਥੇ, ਤਪੇ ਦਾ ਮੀਡੀਆ ਵੀ ਹਾਜ਼ਰ ਸੀ।
ਦੇਖੋ, ਸਾਨੂੰ ਜਿਹੜੀ ਜਾਣਕਾਰੀ ਮਿਲੀ ਹੈ, ਸਾਨੂੰ ਇਹ ਪਤਾ ਲੱਗਿਆ ਕਿ ਕਿਸੇ ਬੰਦੇ ਦੁਆਰਾ ਧੱਕਾ ਹੀ ਕੀਤਾ ਗਿਆ ਇਹ, ਠੀਕ ਹੈ। ਉਹਦਾ ਸਾਰੇ ਤੱਥ ਜਿਹੜੇ ਨੇ ਜਦੋਂ ਤੱਕ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੇ ਹੈਗੇ, ਉਹਦੇ ਵਿੱਚ ਆਪਾਂ ਨੂੰ ਕਿਸੇ ਪਰਟੀਕੂਲਰ ਬੰਦੇ ਦੇ ਉੱਤੇ ਆਪਾਂ ਨੂੰ ਕੋਈ ਉਂਗਲ ਨਹੀਂ ਚੱਕਣੀ ਚਾਹੀਦੀ ਮੇਰੇ ਖਿਆਲ ਨਾਲ। ਹਲੇ ਸਾਡੀ ਐਸੋਸੀਏਸ਼ਨ ਵੀ ਬੈਠੀ ਹੈ, ਹਰ ਇੱਕ ਇਕੱਲੀ ਇਕੱਲੀ ਚੀਜ਼ 'ਤੇ ਵਿਚਾਰ ਕਰ ਰਹੇ ਹਾਂ ਆਪਾਂ ਅਤੇ ਡਿਸਕਸ਼ਨ ਵੀ ਕਰ ਰਹੇ ਹਾਂ ਅਤੇ ਜਾਂਚ ਦੀ ਵੀ ਅਸੀਂ ਮੰਗ ਕਰ ਰਹੇ ਹਾਂ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ।
ਅ, ਦੇਖੋ ਜੀ, ਜਿਹੜਾ ਕੋਈ ਧਰਨਾ ਹੈਗਾ ਜਾਂ ਕੋਈ ਸਮੂਹਕ ਹੜਤਾਲ ਹੈਗੀ ਹੈ, ਉਹ ਉਹ ਦੇਖੋ ਮੈਂ ਅਥਾਰਟੀ ਨਹੀਂ ਹੈਗਾ ਕਿ ਮੈਂ ਉਹਦੇ 'ਤੇ ਕੋਈ ਕਮੈਂਟ ਕਰਾਂ, ਅਤੇ ਉਹ ਉਹਨਾਂ ਦਾ ਰਾਈਟ ਹੈਗਾ ਅਤੇ ਉਹ within the limits of law maybe ਕਰ ਰਹੇ ਹੋਣਗੇ। ਅਤੇ ਅਸੀਂ ਤਾਂ ਬੇਸਿਕਲੀ ਅਸੀਂ ਸਾਡਾ ਕੰਮ ਹੈਗਾ ਤਫਤੀਸ਼ ਕਰਨਾ ਅਤੇ ਅਸੀਂ ਉਹੀ ਕਰ ਰਹੇ ਹੈਗੇ ਹਾਂ।
ਸਰ, ਉਹ ਸਵਾਲ ਚੁੱਕ ਰਹੇ ਨੇ ਤਹਿਸੀਲਦਾਰ ਦੇ ਖਿਲਾਫ ਵਿਜੀਲੈਂਸ ਦੀ ਕਾਰਵਾਈ ਤੇ।
ਅ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਬ੍ਰਦਰ, ਗੱਲ ਇਹੀ ਹੈਗੀ ਕਿ ਅਸੀਂ ਜੋ ਵੀ ਹੈ ਸਾਡੇ ਕੋਲੇ ਮਦਈ ਆਇਆ ਸੀ, ਕੰਪਲੇਨੈਂਟ ਆਏ ਸੀਗੇ ਅਤੇ ਉਹ ਟਰੈਪ ਰੈੱਡ ਹੈਂਡਡ ਹੈਗਾ ਜਿਹੜਾ ਉਹ ਹੋਇਆ ਹੈਗਾ ਅਤੇ ਉਹਦੇ 'ਚ ਐਜ਼ ਸੱਚ ਫੁੱਲੀ ਪ੍ਰੋਸੀਜਰ ਜਿਹੜਾ ਐਜ਼ ਪਰ ਲਾਅ ਹੈਗਾ ਆਪਾਂ ਫੋਲੋ ਕਰਿਆ ਔਰ ਜੋ ਵੀ ਕਾਨੂੰਨ ਦੀਆਂ ਹੈਗੀਆਂ ਰਿਕੁਆਇਰਮੈਂਟਸ ਆਪਾਂ ਉਹ ਫੋਲੋ ਕਰਕੇ ਹੀ ਕਰਿਆ ਔਰ ਸਾਡੀ ਕੋਈ ਮੈਲਾਫਾਈਡ ਇੰਟੈਂਸ਼ਨ ਨਹੀਂ ਸੀਗੀ ਕਿ ਆਪਾਂ ਕਿਸੇ ਤਹਿਸੀਲਦਾਰ ਨੂੰ ਅਨਨੈਸੈਸਰੀ ਕੋਈ ਵੀ ਫਰੇਮ ਕਰੀਏ।
ਉਹ ਕਹਿੰਦੇ ਕਲਪਰੇਟ ਦੇ ਫੈਮਿਲੀ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ।
ਦੇਖੋ ਜੀ, ਆਪਣੇ ਕੋਲੇ ਐ ਸੱਚ ਦੱਸੋ ਕੋਈ ਐਸ ਕੋਈ ਪ੍ਰਵੀ ਦੇਖੋ, ਉਹਨਾਂ ਦੀ ਕ- ਸਾਡੀ ਕਸਟਡੀ 'ਚ ਹੈਗੇ ਆ ਉਹ, ਅਤੇ ਉਹਨਾਂ ਦੀ ਸੇ- ਹੈ- ਜਿਹੜੀ ਹੈਲਥ ਦੀ ਜ਼ਿੰਮੇਵਾਰੀ ਉਹ ਸਾਡੀ ਹੈ ਅਤੇ ਅਸੀਂ ਉਹਨਾਂ ਦਾ ਮੈਡੀਕਲ ਵੀ ਕਰਾ ਚੁੱਕੇ ਹਾਂ। ਇਹ ਜੀ ਕੋਈ ਦਿੱਕਤ ਨਹੀਂ ਹੈਗੀ ਅਤੇ ਉਹ ਸਿਹਤਮੰਦ ਹੈਗੇ ਆ।
ਕੋਈ ਇਹ ਵੀ ਸਾਹਮਣੇ ਆਇਆ ਕਿ ਮੈਡੀਕਲ ਦੇ ਦੌਰਾਨ ਉਹਨਾਂ ਨੇ ਡਾਕਟਰ ਦੇ ਨਾਲ ਵੀ ਕੋਈ ਬਦਸਲੂਕੀ ਕੀਤੀ?
ਆ, ਨਹੀਂ ਜੀ, ਹਾਲੇ ਤਾਂ ਐ ਸੱਚ ਮੇਰੇ ਧਿਆਨ 'ਚ ਇਹ ਗੱਲ ਨਹੀਂ ਹੈਗੀ। ਜੇ ਹੋਏਗੀ ਤਾਂ ਅਸੀਂ ਆਪਾਂ ਉਸ 'ਤੇ ਫਰਦਰ ਕਾਰਵਾਈ ਦੇਖਾਂਗੇ।